ਆਗਾਮੀ ਬਰਸਾਤੀ ਮੌਸਮ ਦੇ ਸਨਮੁਖ ਡੇਂਗੂ ਬੁਖਾਰ ਦੀ ਰੋਕਥਾਮ ਲਈ ਜ਼ਿਲ੍ਹਾ ਸਿਹਤ ਵਿਭਾਗ ਦੀਆਂ ਟੀਮਾਂ ਸਰਗਰਮ ਹੋ ਗਈਆਂ ਹਨ। ਸਿਹਤ ਕਾਮਿਆਂ ਵੱਲੋਂ ਜਿੱਥੇ ਘਰ ਘਰ ਜਾ ਕੇ ਜਾਂਚ ਦਾ ਕੰਮ ਕੀਤਾ ਜਾ ਰਿਹਾ ਹੈ, ਉੱਥੇ ਹੀ ਲੋਕਾਂ ਨੂੰ ਡੇਂਗੂ ਬੁਖਾਰ ਤੋਂ ਬਚਾਅ ਲਈ ਜਾਗਰੂਕ ਵੀ ਕੀਤਾ ਜਾ ਰਿਹਾ ਹੈ। ਜ਼ਿਲ੍ਹਾ ਸਿਹਤ ਅਧਿਕਾਰੀ ਡਾਕਟਰ ਊਸ਼ਾ ਗੋਇਲ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਿਹਤ ਵਰਕਰਾਂ ਦੀਆਂ ਟੀਮਾਂ ਜ਼ਿਲ੍ਹੇ 'ਚ ਘਰਾਂ ਤੇ ਹੋਰ ਥਾਵਾਂ ਤੇ ਜਾ ਕੇ ਕੂਲਰਾਂ, ਫਰਿੱਜਾਂ ਦੀਆਂ ਟਰੇਆਂ, ਗਮਲਿਆਂ, ਖਾਲੀ ਪਏ ਟਾਇਰਾਂ, ਬਕਸਿਆਂ ਤੇ ਹੋਰ ਸਮਾਨ ਦੀ ਜਾਂਚ ਕਰ ਰਹੀਆਂ ਹਨ ਤਾਂ ਕਿ ਕਿਤੇ ਵੀ ਪਾਣੀ ਖੜ੍ਹਾ ਨਾ ਰਹਿ ਸਕੇ। ਉਹਨਾਂ ਆਖਿਆ ਕਿ ਡੇਂਗੂ ਬੁਖਾਰ ਤੋਂ ਬਚਾਅ ਲਈ ਇੱਕੋ ਇੱਕ ਤਰੀਕਾ ਹੈ ਕਿ ਕਿਤੇ ਵੀ ਪਾਣੀ ਜਮ੍ਹਾਂ ਨਾ ਹੋਣ ਦੇਣਾ, ਕਿਉਂਕਿ ਡੇਂਗੂ ਬੁਖਾਰ ਫੈਲਾਉਣ ਵਾਲਾ ਮੱਛਰ ਸਾਫ਼ ਖੜ੍ਹੇ ਪਾਣੀ ਵਿੱਚ ਪੈਦਾ ਹੁੰਦਾ ਹੈ। ਉਹਨਾਂ ਦੱਸਿਆ ਕਿ ਭਾਵੇਂ ਡੇਂਗੂ ਬੁਖਾਰ ਹੋਣ ਦਾ ਕੋਈ ਪੱਕਾ ਮੌਸਮ ਨਹੀਂ, ਪਰ ਆਮ ਤੌਰ ਤੇ ਇਹ ਬੁਖਾਰ ਜੁਲਾਈ ਤੋਂ ਲੈ ਕੇ ਨਵੰਬਰ ਤੱਕ ਜ਼ਿਆਦਾ ਹੁੰਦਾ ਹੈ। ਉਹਨਾਂ ਨੇ ਡੇਂਗੂ ਦੀ ਰੋਕਥਾਮ ਲਈ ਜ਼ਿਲ੍ਹਾ ਵਾਸੀਆਂ ਨੂੰ ਸਹਿਯੋਗ ਦੇਣ ਦੀ ਅਪੀਲ ਕਰਦਿਆਂ ਕਿਹਾ ਕਿ ਉਹ ਆਪਣੇ ਘਰਾਂ ਦੇ ਆਲੇ ਦੁਆਲੇ ਕਿਤੇ ਵੀ ਸਾਫ਼ ਜਾਂ ਗੰਦਾ ਪਾਣੀ ਖੜ੍ਹਾ ਨਾ ਹੋਣ ਦੇਣ। ਡੇਂਗੂ ਬੁਖਾਰ ਫੈਲਾਉਣ ਵਾਲਾ ਮੱਛਰ ਦਿਨ ਵੇਲੇ ਕੱਟਦਾ ਹੈ ਅਤੇ ਸਾਫ਼ ਪਾਣੀ ਵਿੱਚ ਪੈਦਾ ਹੁੰਦਾ ਹੈ। ਜੇ ਕੋਈ ਸ਼ੱਕੀ ਡੇਂਗੂ ਪੀੜਤ ਹੈ ਤਾਂ ਤੁਰੰਤ ਨਜ਼ਦੀਕੀ ਹਸਪਤਾਲ ਵਿੱਚ ਜਾ ਕੇ ਜਾਂਚ ਕਰਵਾਈ ਜਾਵੇ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਸਿਹਤ ਵਿਭਾਗ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਹਨ ਡੇਂਗੂ ਨੂੰ ਲੈ ਕੇ।
ਡੇਂਗੀ ਦੀ ਸਾਡੇ ਮਹਿਕਮੇ ਵੱਲੋਂ ਪੂਰੀ ਤਿਆਰੀ ਹੈ ਤੇ ਸਾਡੀਆਂ ਟੀਮਾਂ ਪੂਰੇ ਜ਼ਿਲ੍ਹੇ 'ਚ ਜਾਂਦੀਆਂ ਨੇ। ਜਿਵੇਂ ਹੁਣ ਸ਼ਹਿਰੀ ਬਠਿੰਡਾ ਜਿਹੜਾ ਅਰਬਨ ਬਠਿੰਡਾ, ਉਹਦੇ 'ਚ ਸਾਡੀਆਂ 16 ਟੀਮਾਂ ਰੋਜ਼ ਜਾਂਦੀਆਂ ਨੇ। ਜਿੱਥੇ ਪਾਣੀ ਇਕੱਠਾ ਹੋਇਆ ਹੁੰਦਾ, ਅਸੀਂ ਉੱਥੇ ਸਪਰੇਅ ਕਰਦੇ ਹਾਂ ਔਰ ਜਿੱਥੇ ਲਾਰਵਾ ਮਿਲਦਾ ਉਹਨੂੰ ਡਿਸਟਰੋਏ ਕਰਕੇ ਉੱਥੇ ਵੀ ਸਪਰੇਅ ਹੁੰਦਾ ਹੈ। ਹੁਣ ਮੇਰੀ ਇੱਕ ਸ਼ਹਿਰ ਵਾਸੀਆਂ ਨੂੰ ਬਸ ਇੱਕੋ ਹੀ ਬੇਨਤੀ ਹੈ ਕਿ ਹੁਣ ਬਾਰਿਸ਼ ਪੈ ਰਹੀ ਹੈ, ਜਿਹੜੇ ਤੁਹਾਡੇ ਛੱਤਾਂ ਤੇ, ਦੀਵਾਰਾਂ ਤੇ ਜਾਂ ਘਰ ਦੇ ਬਾਹਰ ਆਲੇ ਦੁਆਲੇ ਖਾਲੀ ਪਲੋਟਸ ਵਿੱਚ ਕੋਈ ਡੱਬੇ ਪਏ ਨੇ, ਕੋਈ ਡਿਸਪੋਜ਼ੇਬਲਸ ਪਏ ਨੇ, ਕੋਈ ਉੱਪਰ ਤੁਸੀਂ ਪੰਛੀਆਂ ਵਾਸਤੇ ਪਾਣੀ ਪੀਣ ਵਾਲੇ ਵਾਸਤੇ ਬਰਤਨ ਰੱਖੇ ਨੇ, ਕੋਈ ਵੇਸਟ ਖਾਲੀ ਪੇਂਟ ਦੇ ਸੁੱਕੇ ਡੱਬੇ ਘੜੇ ਪਏ ਨੇ, ਉਹਨਾਂ ਨੂੰ ਪਲੀਜ਼ ਖਾਲੀ ਕਰਕੇ ਪੁੱਠਾ ਕਰ ਦਿਓ। ਤੇ ਕੂਲਰ ਹੁਣ ਕਿਉਂਕਿ ਉਮਸ ਬਹੁਤ ਹੋ ਗਈ ਮੌਸਮ 'ਚ, ਕੂਲਰ ਸਾਰਿਆਂ ਦੇ ਬੰਦ ਹੋ ਰਹੇ ਨੇ ਤੇ ਕੂਲਰ 'ਚੋਂ ਜਦੋਂ ਪਾਣੀ ਜ਼ਰੂਰ ਕੱਢ ਦਿਓ ਤੇ ਕੱਢਣ ਤੋਂ ਬਾਅਦ ਉਹਨਾਂ ਨੂੰ ਰਗੜ ਕੇ ਸਾਫ਼ ਕਰ ਦਿਓ ਤਾਂ ਕਿ ਜੇ ਕਿਤੇ ਵੀ ਕੋਈ ਅੰਡਾ ਹੈ ਮੱਛਰ ਦਾ, ਉਹ ਰਗੜਨ ਨਾਲ ਟੁੱਟ ਜੇ ਤੇ ਉਹਦਾ ਅੱਗੇ ਲਾਰਵਾ ਬਣ ਕੇ ਅੱਗੇ ਮੱਛਰ ਨਾ ਪੈਦਾ ਹੋਏ। ਜੇ ਕੋਈ ਬੁਖਾਰ ਦਾ ਕੇਸ ਹੈ, ਉਹ ਸਾਡੇ ਸਿਵਲ ਹਸਪੀਟਲ 'ਚ ਡੇਂਗੀ ਦਾ ਜਿਹੜਾ ਐਲਾਈਜ਼ਾ ਟੈਸਟ ਹੈ ਉਹ ਫ੍ਰੀ ਹੁੰਦਾ ਹੈ, ਇਲਾਜ ਵੀ ਫ੍ਰੀ ਹੈ। ਇਸੀ ਲਈ ਇਹ ਤੋਂ ਡਰਨ ਦੀ ਜ਼ਰੂਰਤ ਨਹੀਂ ਹੈ। ਇਹਦਾ ਡੇਂਗੀ ਦਾ ਇੱਕੋ ਹੀ ਇਲਾਜ ਹੈ ਕਿ ਆਪਾਂ ਇਹ ਤੋਂ ਬਚ ਕੇ ਰਹਿਣਾ। ਬਚਣ ਦਾ ਤਰੀਕਾ ਇਹ ਹੈ ਕਿ ਮੱਛਰ ਦੀ ਪੈਦਾਵਾਰ ਪੈਦਾ ਨਹੀਂ ਹੋਣਾ ਚਾਹੀਦਾ।
ਮੈਮ, ਨਿਸ਼ਾਨੀ ਕੀ ਕੀ ਪਤਾ ਲੱਗਿਆ?
ਡੇਂਗੂ ਦੇ ਹੈਗੇ?
ਦੇਖੋ ਜੀ, ਇਹਦੇ 'ਚ ਇੱਕ ਤਾਂ ਬੁਖਾਰ ਹੁੰਦਾ, ਜਿਹਨੂੰ ਕਹਿੰਦੇ ਨਾ ਹੱਡੀ ਤੋੜਨ ਵਾਲਾ, ਜਿਹਨੂੰ ਉਹ ਵਾਲਾ ਹੁੰਦਾ, ਅੱਖਾਂ ਬਹੁਤ ਦਰਦ ਹੁੰਦੀਆਂ ਨੇ, ਸਿਰ ਦਰਦ ਹੁੰਦਾ। ਹੁਣ ਕਈ ਪੇਸ਼ੈਂਟਸ ਨੇ ਸਾਨੂੰ ਮਰੀਜ਼ ਆ ਕੇ ਕਹਿੰਦੇ ਜੀ ਬੁਖਾਰ ਤਾਂ ਬਿਲਕੁਲ ਥੋੜ੍ਹਾ ਜਿਹਾ ਸੀ, ਪਰ ਬਲੀਡਿੰਗ ਹੋ ਗਈ ਕਿਤੇ, ਜਦੋਂ ਬਰੱਸ਼ ਕਰਦੇ ਹੋ ਥੋੜ੍ਹਾ ਜਿਹਾ ਖੂਨ ਨਿਕਲ ਗਿਆ। ਤੇ ਜੇ ਬੁਖਾਰ ਹੁੰਦਾ, ਪਲੀਜ਼ ਇਸ ਮੌਸਮ 'ਚ ਜੇ ਖਾਣੀ ਹੈ ਤਾਂ ਸਿਰਫ ਇੱਕ ਕਰੋਸਿਨ ਜਾਂ ਪੈਰਾਸੀਟਾਮੋਲ ਦੀ ਗੋਲੀ ਖਾਓ ਤੇ ਆਪਣੇ ਨੇੜਲੇ ਸਰਕਾਰੀ ਹਸਪਤਾਲ ਜਾ ਕੇ ਟੈਸਟ ਕਰਾ ਲਓ। ਡਰੋ ਨਹੀਂ, ਜੇ ਪਲੇਟਲੇਟ ਨਾਰਮਲ ਨੇ ਤਾਂ ਕੋਈ ਡਰ, ਬਸ ਇਹਦਾ ਇਹੀ ਹੈ ਕਿ ਪਲੇਟਲੇਟਸ ਅਸੀਂ ਚੈੱਕ ਕਰਦੇ ਰਹਿੰਦੇ ਹਾਂ ਟਾਈਮ ਤੋਂ ਟਾਈਮ। ਤੇ ਇਹਦਾ ਇਲਾਜ ਕੀ ਹੈ? ਕਰੋਸਿਨ ਦੀ ਗੋਲੀ ਤੇ ਖੂਬ ਸਾਰੀਆਂ ਪੀਣ ਵਾਲੀਆਂ ਚੀਜ਼ਾਂ ਲਓ।
ਮੈਮ, ਤਿਆਰੀ ਕਿਸ ਤਰ੍ਹਾਂ ਦੀ, ਕਿੰਨੇ ਕੁ ਕੋਈ ਵਾਰਡ ਸਪੈਸ਼ਲ ਤਿਆਰ ਕੀਤਾ ਜਾਏਗਾ ਜਾਂ ਫਿਰ ਕੋਈ
ਸਾਡੇ ਡੇਂਗੀ ਵਾਰਡ ਤਿਆਰ ਹੈ ਹਰ ਸਾਲ ਵੰਗਣ। ਹੁਣ ਅਸੀਂ ਇਹਨੂੰ ਤਕਰੀਬਨ ਸਾਰਾ ਸਾਲ ਰੱਖਦੇ ਹਾਂ, ਕਿਉਂਕਿ ਡੇਂਗੀ ਦੇ ਕੇਸ ਹੁਣ ਸਰਦੀ 'ਚ ਵੀ ਆਉਣ ਲੱਗ ਗਏ, ਤੇ ਜੇ ਕੋਈ ਡੇਂਗੀ ਪੋਜ਼ੀਟਿਵ ਕੇਸ ਆਂਦਾ ਹੈ ਕਨਫਰਮ, ਤੇ ਉਹਨੂੰ ਉਸੀ ਵਾਰਡ ਵਿੱਚ ਪਾਇਆ ਜਾਂਦਾ ਹੈ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani TV ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।